ਜਿੰਨੀ ਕੁ ਖੁਸ਼ੀ ਸਾਨੂੰ ਇਹ ਤਾੜੀਆਂ ਦੀ ਹੁੰਦੀ ਆ, ਸਾਡੇ ਕਈ ਵੀਰ ਪੱਗਾਂ ਵਾਲੇ ਵੀ ਬੈਠੇ ਆ, ਨਹੀਂ ਤਾਂ ਹੁਣ ਜਿੰਨੇ ਕੁ ਹੈਗੇ ਆ ਸਾਡੇ ਵਾਂਗੂ ਜਿੱਲਾਂ ਜਿਹੀਆਂ ਲਾਈ ਫਿਰਦੇ ਆ। ਸੋ ਸਮਾਂ ਹੀ ਇਹੋ ਜਿਹਾ ਹੋ ਗਿਆ, ਪੱਗ ਬੰਨ੍ਹਣੀ ਬਹੁਤ ਔਖੀ ਹੋਈ ਪਈ ਇਹਨਾਂ ਦੀ। ਇਹ ਵਿਰਸਾ ਸੰਭਾਲਣਾ ਤਾਂ ਬਹੁਤ ਹੀ ਔਖਾ ਉਸ ਤੋਂ ਜ਼ਿਆਦਾ। ਕਹਿੰਦੀ ਕਦ ਕੜਵਾਵੇਂਗਾ ਲੌਂਗ ਬੁਰਜੀਆਂ ਵਾਲਾ, ਲੈ ਕੇ ਤਾਂ ਕੀ ਦੇਣਾ ਹੁੰਦਾ। ਕਹਿੰਦਾ ਜੱਟ ਜਿਵੇਂ ਗੋਲੀਆਂ ਜੇ ਦੇਈ ਜਾਂਦੇ ਉਹੀ ਕਹਿੰਦਾ। ਕਹਿੰਦਾ ਐਵੇਂ ਕਾਹਤੋਂ ਲੜਦੀ ਸੋਹਣੀਏ, ਐਵੇਂ ਕਾਹਤੋਂ, ਕਹਿੰਦਾ ਐਵੇਂ ਕਾਹਤੋਂ ਲੜਦੀ ਸੋਹਣੀਏ, ਤੈਨੂੰ ਸੁਰਗ ਦਿਖਾ ਦੂੰ। ਕਹਿੰਦਾ ਨੱਕ ਨੂੰ ਕੋਕਾ ਤੇ ਕੰਨਾਂ ਨੂੰ ਵਾਲੀਆਂ, ਕਹਿੰਦਾ ਨੱਕ ਨੂੰ ਕੋਕਾ ਤੇ ਕੰਨਾਂ ਨੂੰ ਵਾਲੀਆਂ, ਝਾਂਜਰ ਵੀ ਕਢਵਾ ਦੂੰ। ਕਹਿੰਦਾ ਟੈਰਾਲੀਨ ਦੀ ਲੈ ਦੂੰ ਕੁੜਤੀ, ਕਹਿੰਦਾ ਟੈਰਾਲੀਨ ਦੀ ਲੈ ਦੂੰ ਕੁੜਤੀ, ਤੈਨੂੰ ਪਰੀ ਬਣਾ ਦੂੰ, ਤੈਨੂੰ ਪਰੀ ਬਣਾ ਦੂੰ। ਨੀ ਤੋਂ ਚੌਥੇ ਨੂੰ, ਆ ਤੋਂ ਚੌਥੇ ਨੂੰ, ਚੌਥੇ ਨੂੰ ਸਾਰੇ ਲਾਂਭੇ ਲਾ ਦੂੰ, ਨੀ ਤੋਂ ਚੌਥੇ ਨੂੰ।
ਲਾਂਭੇ ਲਾ ਦੂੰ ਨੀ ਤੋਂ ਚੌਥੇ
ਚੌਥੇ ਨੂੰ, ਸਾਰੇ ਲਾਂਭੇ ਲਾ ਦੂੰ ਨੀ ਤੋਂ ਚੌਥੇ ਨੂੰ।
ਚੌਥੇ ਨੂੰ ਸਾਰੇ ਲਾਂਭੇ ਲਾ ਦੂੰ ਨੀ ਤੋਂ ਚੌਥੇ ਨੂੰ। ਹੋਰ ਦੇ ਜਾਣ ਦੇ। ਸੋ ਇੱਕ ਲਾਸਟ ਬੋਲੀ ਪਾ ਕੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਕਿੱਥੋਂ ਦੇ ਮੁੰਡੇ ਆ, ਕਿਹਨਾਂ ਦੇ ਮੁੰਡੇ ਆ, ਕੀ ਸਾਡਾ ਗੋਤ ਆ, ਕਿਹੜਾ ਸਾਡਾ ਪਿੰਡ ਆ, ਸਾਰਾ ਕੁਝ ਬੋਲੀ ਰਾਹੀਂ ਦੱਸ ਦਿਆਂਗੇ। ਤਾਂ ਕੀ ਕਹਿੰਦੇ ਆ? ਉਹ ਕਹਿੰਦੇ ਬੱਚੋਆਣਾ ਬੁਰਜ ਆਖਦੇ ਬੱਚੋਆਣਾ, ਹੋ ਕੋਲੇ ਮਾੜੀ ਭੈਣੀ ਵੀ ਉੱਥੋਂ ਚੱਲ ਮਹਿਰਾਜ ਪਹੁੰਚ ਗਿਆ। ਹੁਣ ਜੜ ਜਿੱਥੇ ਪੁਰਾਣੀ ਵੀ ਬਾਟ ਗੁਰੂ ਸਰਪੰਚ ਲਹਿਰੇ, ਪਾਸੇ ਮਾਮਾ ਮਤਰਾਣੀ ਵੀ ਪੁੱਲਾ ਪੁੱਲੀ ਕੋਲ ਸੁਣੀ ਦੇ। ਹੁਣ ਥਾਣੇ ਕੇਣ ਸਲਾਣੀ ਵੀ ਗੰਗਾ ਗਿੱਦੜ ਨਾਥਪੁਰੇ ਤੋਂ। ਹੋ ਪਹੁੰਚਾ ਬੁਰਜ ਕਲਿਆਣੀ, ਮੈਂ ਜੱਟ ਭਾਈਏ ਦਾ, ਮੈਂ ਜੱਟ ਭਾਈਏ ਦਾ, ਭਾਈਏ ਦਾ, ਐਰ ਗੈਰ ਨਾ ਜਾਣੀਂ, ਮੈਂ ਜੱਟ ਭਾਈਏ ਦਾ।
ਐਰ ਗੈਰ ਨਾ ਜਾਣੀਂ, ਮੈਂ ਜੱਟ ਭਾਈਏ ਦਾ, ਭਾਈਏ ਦਾ, ਐਰ ਗੈਰ ਨਾ ਜਾਣੀਂ, ਮੈਂ ਜੱਟ ਭਾਈਏ ਦਾ। ਉਹ ਤੇ ਜਾਂਦੇ। ਲਓ ਜੀ, ਜਾਂਦੇ ਜਾਂਦੇ ਇੱਕ ਬੋਲੀ ਹੋਰ ਸੁਣਾ ਜਾਂਦੇ ਆ। ਕਹਿੰਦੇ ਕੁੜੀਆਂ ਤਾਂ ਪੜ੍ਹ ਲਿਖ ਜਾਂਦੀਆਂ, ਬਾਹਰਲੇ ਦੇਸ਼ ਚੱਲ ਜਾਂਦੀਆਂ। ਤਾਂ ਮੁੰਡਿਆਂ ਦਾ ਸਮਾਂ ਇਹੋ ਜਿਹਾ ਆ ਜਾਂਦਾ, ਜਿੰਨਾ ਕੁ ਟਾਈਮ ਕਾਲਜ ਜਾਂਦੇ ਆ, ਰਾਹਾਂ 'ਚ ਹੀ ਰਹਿ ਜਾਂਦੇ ਆ। ਕਈ ਤਾਂ ਬੱਸਾਂ ਤੇ ਹੀ ਰਹਿ ਜਾਂਦੇ ਆ, ਕਾਲਜ ਤੱਕ ਜਾਂਦੇ ਹੀ ਨਹੀਂ। ਕੁੜੀਆਂ ਸੱਤ ਸੱਤ ਬੈਂਡ ਲੈ ਜਾਂਦੀਆਂ, ਬਾਹਰ ਚੱਲ ਜਾਂਦੀਆਂ, ਇੱਧਰ ਵਿਚਾਰੇ ਮੁੰਡੇ ਹੀ ਰਹਿ ਜਾਂਦੇ ਆ।
ਤੇ ਕਹਿੰਦੇ ਜਦੋਂ ਛੜੇ ਬਾਹਲੇ ਹੋ ਜਾਣੇ ਆ, ਗੱਲ ਇਹੀ ਹੋਣੀ। ਕਹਿੰਦਾ ਵਾਹ ਓਏ ਰੱਬਾ ਛੜੇ ਬਣਾਏ, ਵਾਹ ਓਏ ਰੱਬਾ। ਕਹਿੰਦਾ ਵਾਹ ਓਏ ਰੱਬਾ ਛੜੇ ਬਣਾਏ, ਨਾਲ ਬਣਾਈਆਂ ਛੜੀਆਂ। ਕਹਿੰਦਾ ਭਾਂਤ ਭਾਂਤ ਦੇ ਛੜੇ ਬਣਾਤੇ। ਕਹਿੰਦਾ ਭਾਂਤ ਭਾਂਤ ਦੇ ਛੜੇ ਬਣਾਤੇ, ਵੰਨ ਸਵੰਨੀਆਂ ਛੜੀਆਂ, ਬਈ ਛੜਿਆਂ ਕੋਲੋਂ ਟਾਈਮ ਪੁੱਛਦੀਆਂ। ਕਹਿੰਦੇ ਛੜਿਆਂ ਕੋਲੋਂ ਟਾਈਮ ਪੁੱਛਦੀਆਂ, ਦੋ ਦੋ ਬੰਨ੍ਹ ਕੇ ਕੜੀਆਂ, ਬਈ ਛੜੇ ਵਿਚਾਰੇ ਸਾਡੇ ਵਰਗੇ। ਸਾਡੇ ਵੀ ਹੈਗੇ ਨੇ ਕਈ ਛੜੇ। ਮੈਂ ਕਿਹੜਾ ਕੋਈ ਜਗ੍ਹਾ ਨਹੀਂ ਛੱਡੀ ਹੋਣੀ ਇਹਨਾਂ ਨੇ ਮੱਥਾ ਟੇਕਣ ਤੋਂ। ਤੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਹੁਣ ਇੱਥੇ ਹੀ ਆਉਣ ਲੱਗ ਗਏ। ਕਹਿੰਦੇ ਛੜੇ ਵਿਚਾਰੇ ਸਾਡੇ ਵਰਗੇ, ਛੜੀਆਂ ਬਲੈਤੋਂ ਪਰੀਆਂ, ਛੜੀਆਂ ਬਲੈਤੋਂ ਪਰੀਆਂ, ਮਰ ਗਏ ਛੜਿਆਂ ਨੂੰ, ਮਰ ਗਏ ਛੜਿਆਂ ਨੂੰ, ਛੜਿਆਂ ਨੂੰ ਰੋਣ ਕੈਨੇਡਾ ਖੜੀਆਂ, ਮਰ ਗਏ ਛੜਿਆਂ ਨੂੰ। ਔਰ ਛੜਿਆਂ ਨੂੰ ਰੋਣ ਕੈਨੇਡਾ ਖੜੀਆਂ, ਮਰ ਗਏ ਛੜਿਆਂ ਨੂੰ।
ਛੜਿਆਂ ਨੂੰ ਰੋਣ ਕੈਨੇਡਾ ਖੜੀਆਂ, ਮਰ ਗਏ ਛੜਿਆਂ ਨੂੰ।